ਮਹਾਰਾਜ ਦੇ ਸਥਾਨ ਤੇ ਫੁੱਲਾਂ ਨਾਲ ਹੋਲਾ ਮਹੱਲਾ ਖੇਡਿਆ ਜਾਂਦਾ ਹੈ। ਜਦੋਂ ਮਹਾਰਾਜ ਦੀ ਪਾਲਕੀ ਸਾਹਿਬ ਆਉਂਦੀ ਨਾ, ਸੰਗਤ ਸਾਰੀ ਫੁੱਲਾਂ ਦੀ ਵਰਖਾ ਕਰਦੀ ਹੈ, ਇਤਰ ਦੀ ਵਰਖਾ ਕਰਦੀ ਹੈ।
ਵਾਹਿਗੁਰੂ।
ਸੱਚਖੰਡ 'ਚ ਫੁ- ਉਸ ਵੇਲੇ ਫੁੱਲਾਂ ਦੀ ਵਰਖਾ ਹੋਏਗੀ, ਆ ਕੇ ਬਹੁਤ ਵਧੀਆ ਲੱਗਦਾ ਹੈ।
ਵਾਹਿ
रही है, मैं दिल्ली से आई हूँ और मैं मेरे को बहुत खुशी हो रही है कि मैं गोल्डन टेम्पल आई हूँ।
ਮੈਂ ਹੁਣੇ ਹੋਲਾ ਮਹੱਲਾ ਦੀ ਪਾਲਕੀ ਸਾਹਿਬ ਦੇ ਦਰਸ਼ਨ ਹੋਏ ਤੇ ਉਹ ਫੁੱਲਾਂ ਦੀ ਬਹੁਤ ਸੁ- ਸੁੰਦਰ ਵਰਖਾ ਹੋਈ।
ਵਾਹਿਗੁਰੂ।
ਹਾਂ, ਮੇਰਾ ਨਾਮ ਜਤਿੰਦਰ ਸਿੰਘ ਹੈ। ਅਸੀਂ ਇਸ ਸ਼ਹਿਰ ਦੇ ਰਹਿਣ ਵਾਲੇ ਹਾਂ। ਅੱਜ ਹੋਲੇ ਮਹੱਲੇ ਦਾ ਪੁਰਬ ਹੈਗਾ ਤੇ ਹੋਲੇ ਮਹੱਲੇ ਦੇ ਇਸ ਪੁਰਬ 'ਤੇ ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਨੇ ਸੰਗਤਾਂ ਸਾਰੀਆਂ। ਤੋ ਇਸ ਜਗ੍ਹਾ 'ਤੇ ਮਹਾਰਾਜ ਦੇ ਸਥਾਨ 'ਤੇ ਫੁੱਲਾਂ ਨਾਲ ਹੋਲਾ ਮਹੱਲਾ ਖੇਡਿਆ ਜਾਂਦਾ ਹੈ। ਜਦੋਂ ਮਹਾਰਾਜ ਦੀ ਪਾਲਕੀ ਸਾਹਿਬ ਆਉਂਦੀ ਨਾ, ਸੰਗਤ ਸਾਰੀ ਫੁੱਲਾਂ ਦੀ ਵਰਖਾ ਕਰਦੀ ਹੈ, ਇਤਰ ਦੀ ਵਰਖਾ ਕਰਦੀ ਹੈ ਤੇ ਉਹ ਫਿਰ ਸੱਚੇ ਪਾਤਸ਼ਾਹ ਨਾਲ ਇੱਦਾਂ ਹੀ ਹੋਲੀ ਖੇਡਦੀ ਸੰਗਤ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ, ਸ੍ਰੀ ਹਜ਼ੂਰ ਸਾਹਿਬ ਵਿਖੇ ਹੋਲਾ ਮਹੱਲਾ ਵਿਸ਼ੇਸ਼ ਤੌਰ 'ਤੇ ਮਨਾਇਆ ਜਾਂਦਾ। ਤੋ ਅੱਜ ਪਵਿੱਤਰ ਦਿਹਾੜਾ ਹੈ, ਅਸੀਂ ਵੀ ਦਰਸ਼ਨ ਕਰਨ ਲਈ ਆਏ ਹਾਂ। ਅਸੀਂ ਇਸ ਤਰ੍ਹਾਂ ਹੀ ਆਉਂਦੇ ਹਾਂ, ਅੱਜ ਵਿਸ਼ੇਸ਼ ਕਰਕੇ ਵੀ ਆਏ ਹਾਂ ਦਰਸ਼ਨ ਕਰਨ ਮਹਾਰਾਜ ਦੇ ਸਥਾਨ ਦੇ। ਹਾਂ, ਬਹੁਤ ਜ਼ਿਆਦਾ। ਅੱਜ ਕੱਲ੍ਹ ਦੇ ਦਿਨਾਂ 'ਚ ਦਿਨ ਬ ਦਿਨ ਬਹੁਤ ਵਧੀ ਜਾ ਰਿਹਾ ਉਤਸ਼ਾਹ ਸੰਗਤ ਦਾ। ਸੰਗਤ ਜ਼ਿਆਦਾ ਆ ਰਹੀ ਹੈ ਕਿਉਂਕਿ ਹੁਣ ਪ੍ਰਚਾਰ ਜ਼ਿਆਦਾ ਵੱਧ ਰਿਹਾ ਸਿੱਖੀ ਦਾ। ਦੂਰ ਸੰਗਤ ਆਉਂਦੀ ਹੈ, ਵਿਸ਼ੇਸ਼ ਕਰਕੇ ਜੋ ਯਾਤਰੀ ਸੰਗਤ ਆਉਂਦੀ ਹੈ ਨਾ, ਉਹ ਫਿਰ ਹੋ ਕੇ ਜਾਂਦੀ ਦਰਬਾਰ ਸਾਹਿਬ ਦੇ ਇਸ ਦਿਨ ਉੱਤੇ, ਹੋਲੇ ਮਹੱਲੇ ਉੱਤੇ। ਜਦੋਂ ਮਹਾਰਾਜ ਦੀ ਪਾਲਕੀ ਸਾਹਿਬ ਆਉਂਦੀ ਹੈ, ਮਹਾਰਾਜ ਪਾਲਕੀ 'ਚ ਆਉਂਦੇ ਆ, ਉਸ ਟਾਈਮ ਫਿਰ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਸੰਗਤ, ਸਾਰੀ ਸੰਗਤ ਮਹਾਰਾਜ ਦੇ ਫੁੱਲਾਂ ਦੀ ਵਰਖਾ ਕਰਦੀ ਹੈ। ਅਰਦਾਸ ਵੀ ਮਹਾਰਾਜ ਦੇ ਚਰਨਾਂ 'ਚ ਇਹੀ ਕੀਤੀ ਹੈ ਕਿ ਸੰਗਤਾਂ ਇਸ ਪ੍ਰਕਾਰ ਆਉਂਦੀਆਂ ਰਹਿਣ ਮਹਾਰਾਜ ਦੇ ਚਰਨਾਂ 'ਚ ਤੇ ਰੌਣਕਾਂ ਵੱਧਦੀਆਂ ਰਹਿਣ ਮਹਾਰਾਜ ਦੇ ਸਥਾਨ ਦੀਆਂ, ਮਹਾਰਾਜ ਦੇ ਦਰਬਾਰ ਦੀਆਂ। ਹੋਰ ਸਾਨੂੰ ਵੇਖ ਕੇ ਖੁਸ਼ੀ ਹੁੰਦੀ ਆ। ਅਸੀਂ ਜਦੋਂ ਵੀ ਆਉਂਦੇ ਹਾਂ, ਭਰੀ ਸੰਗਤ ਵੇਖ ਕੇ ਸਾਨੂੰ ਬਹੁਤ ਆਨੰਦ ਆਉਂਦਾ ਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਸਥਾਨ 'ਤੇ ਸੰਗਤ ਦੀ ਬਹੁਤ ਕਿਰਪਾ ਹੋ ਰਹੀ, ਮਹਾਰਾਜ ਦੇ ਚਰਨਾਂ ਕਮਲਾਂ 'ਚ ਸੰਗਤ ਜੁੜ ਰਹੀ ਆ। ਸ਼ੁਕਰ ਹੈ ਵਾਹਿਗੁਰੂ ਦਾ ਕਿ ਸੰਗਤ ਪਖੰਡ ਨਾਲ ਟੁੱਟ ਕੇ ਤੇ ਗੁਰੂ ਘਰ ਨਾਲ ਜੁੜ ਰਹੀ ਹੈ। ਬੜੀ ਵਧੀਆ ਗੱਲ ਆ, ਸੰਗਤ ਨੂੰ ਜ਼ਿਆਦਾ ਆਉਣਾ ਚਾਹੀਦਾ। ਬਾਕੀ ਮਹਾਰਾਜ ਦੀ ਬਖਸ਼ਿਸ਼ ਹੈ, ਕਿਰਪਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ। ਦਰਬਾਰ ਸਾਹਿਬ ਆਈਦਾ ਵਾ, ਸੱਚਖੰਡ 'ਚ ਫੁ- ਉਸ ਵੇਲੇ ਫੁੱਲਾਂ ਦੀ ਵਰਖਾ ਹੋਏਗੀ, ਆ ਕੇ ਬਹੁਤ ਵਧੀਆ ਲੱਗਦਾ ਹੈ ਤੇ ਮਹਾਰਾਜ ਘਰ ਆ ਕੇ ਬਹੁਤ ਖੁਸ਼ੀਆਂ ਪ੍ਰਾਪਤ ਹੁੰਦੀਆਂ ਵਾ। ਅਸੀਂ ਇਹ ਕਹਿੰਦੇ ਹਾਂ, ਮਹਾਰਾਜ ਸਭ ਦਾ ਭਲਾ ਕਰੇ ਤੇ ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜ਼ਿਆਦਾ ਇਸ ਵੇਲੇ ਉਤਸ਼ਾਹ ਹੁੰਦਾ ਹੈ। ਦੂਰੋਂ ਦੂਰੋਂ ਆ ਸੰਗਤਾਂ ਇਸ ਵੇਲੇ ਆਈਆਂ। ਤਿੰਨ ਦਿਨ ਹੋ ਗਏ ਦੇਖੀਦਾ ਆ ਕੇ ਕਿ ਬਹੁਤ ਜ਼ਿਆਦਾ ਸੰਗਤਾਂ, ਉਤਸ਼ਾਹ ਭਰਿਆ ਹੋਇਆ ਇੱਥੇ, ਬਹੁਤ ਵਧੀਆ ਹੁੰਦੀ ਹੈ।
ईशवी चौधरी है, मैं दिल्ली से आई हूँ और मैं मेरे को बहुत खुशी हो रही है कि मैं गोल्डन टेम्पल आई हूँ और यहाँ पे बाबा जी की की वर्षा हो रही है और मैं बहुत खुश हूँ यहाँ पर। म, मैं बस यही चाहती हूँ बाबा जी से कि जो मेरी पढ़ाई अच्छी चले और और मैं अपने पा, पापा का नाम रोशन कर दूँ बस। मेरे को बहुत अच्छा लगा।
मैं मैं थर्ड में जाने वाली हूँ। हाँ, बिल्कुल आऊँगी।
ਮੈਂ ਡਿਸਟ੍ਰਿਕਟ ਜਾਲੌਨ ਉਰਈ ਤੋਂ ਆਇਆ ਔਰ ਮੈਂ ਹਰ ਸਾਲ ਆਉਂਦਾ ਹੈਗਾ। ਇੱਥੇ ਹੋਲਾ ਮਹੱਲਾ ਬਹੁਤ ਹੀ ਸ਼ਾਨਦਾਰ ਮਨਾਇਆ ਜਾਂਦਾ ਔਰ ਮੈਂ ਹੁਣੇ ਹੋਲਾ ਮਹੱਲਾ ਦੀ ਪਾਲਕੀ ਸਾਹਿਬ ਦੇ ਦਰਸ਼ਨ ਹੋਏ ਅਤੇ ਉਹ ਫੁੱਲਾਂ ਦੀ ਬਹੁਤ ਸੁ- ਸੁੰਦਰ ਵਰਖਾ ਹੋਈ ਔਰ ਇਤਨੀ ਸੰਗਤ, ਇਤਨੀ ਸੰਗਤ ਜਿਨ੍ਹਾਂ ਦੀ ਕੋਈ ਸੀਮਾ ਨਹੀਂ। ਹਰ ਸਾਲ ਹਮੇਸ਼ਾ ਵੱਧ ਤੋਂ ਵੱਧ ਸੰਗਤ ਆਉਂਦੀ ਹੈ ਇੱਥੇ ਔਰ ਬਹੁਤ ਅੱਛਾ ਲੱਗਦਾ ਮੈਨੂੰ ਤਾਂ ਹਮੇਸ਼ਾ ਆਉਂਦਾ ਰਹਿੰਦਾ ਮੈਂ ਅਤੇ ਮੈਨੂੰ ਬਹੁਤ ਅੱਛਾ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਤੇ ਜੀ ਆਇਆਂ ਨੂੰ ਸੰਗਤਾਂ ਹੈਗੀਆਂ ਨੇ, ਜਿੰਨਾ ਮਾਣ ਦਿੰਦੀਆਂ ਨੇ ਦਰਬਾਰ ਸਾਹਿਬ ਨੂੰ, ਉਹ ਸਾਰਿਆਂ ਦੇ ਉੱਤੇ ਮਾਣ ਹੁੰਦਾ ਹੈਗਾ ਔਰ ਸਭ ਨੂੰ ਇੰਨਾ ਉਤਸ਼ਾਹ ਰਹਿੰਦਾ ਹੈਗਾ ਕਿ ਦਰਬਾਰ ਸਾਹਿਬ ਦਰਸ਼ਨ ਕਰਨ ਚਲੀਏ। ਪੈਰ ਨਹੀਂ ਇੱਧਰ ਔਰ ਬਹੁਤ ਸਾਰਾ ਮ, ਪਿਆਰ ਹੈਗਾ ਇੱਥੇ ਤੇ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਹਰਿਮੰਦਰ ਸਾਹਿਬ?
ਅਹ ਸਾਰਿਆਂ ਦੀ ਖੁਸ਼ੀਆਂ ਮਾਣ ਹੋਣ, ਸਾਰਿਆਂ ਦੇ ਮ, ਵ- ਸਭ ਦਾ ਭਲਾ ਹੋਏ, ਬਸ ਇਹੀਓ ਵਾਹਿਗੁਰੂ ਦੇ ਅੱਗੇ ਅਰਦਾਸ ਹੈਗੀ ਹੈ, ਸਾਰਿਆਂ ਦੀ ਖੁਸ਼ੀਆਂ ਮਾਣ ਹੋਣ।